ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। My lifestyle channel ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਪਸ਼ੂਆਂ ਦੇ ਸੰਬੰਧ ਵਿੱਚ ਗੱਲ ਕਰਦੇ ਹਾਂ, ਜਿਵੇਂ ਕਿ ਗਾਂ ਸੂੰਦੀ ਆ, ਉਹਨੂੰ ਕੀ ਖੁਰਾਕ ਦੇਈਏ ਕਿ ਉਹਦੇ ਦੁੱਧ ਦੀ ਮਾਤਰਾ ਵਧਾਈ ਜਾ ਸਕੇ। ਉਹਦੇ ਲਈ ਆਪਾਂ ਬਣਾਉਣੀ ਆ ਲੇਟੀ ਜਾਂ ਜਿਹਨੂੰ ਦਲੀਆ ਵੀ ਕਹਿ ਦਿੰਦੇ ਨੇ। ਉਹਦੇ ਲਈ ਆਪਾਂ ਨੇ ਆਪਣੇ ਪਤੀਲੇ ਦੇ ਵਿੱਚ ਪਾਣੀ ਦੀ ਇੱਕ ਬਾਲਟੀ ਪਾਉਣ ਤੋਂ ਬਾਅਦ ਆਪਾਂ ਨੇ ਚਾਰ ਪੰਜ ਪਿੰਨੀਆਂ ਗੁੜ ਦੇ ਨਾਲ ਹੀ ਆਪਾਂ ਜੋ ਕਣਕ ਪਿਹਾਈ ਹੋਈ ਹੈ, ਜਿਹਨੂੰ ਲੇਟੀ ਜਾਂ ਦਲੀਆ ਕਹਿੰਦੇ ਨੇ, ਇਹ ਰਿਝਾਉਣੀ ਆ। ਕੀ ਕੁਛ ਪਾਉਣਾ ਇਹਦੇ ਵਿੱਚ, ਇਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹਦੇ ਨਾਲ ਪਸ਼ੂ ਖੁਸ਼ ਹੋ ਕੇ ਵੀ ਖਾਂਦਾ ਅਤੇ ਨਾਲੇ ਦੁੱਧ ਦੀ ਮਾਤਰਾ ਵੀ ਵੱਧਦੀ ਆ। ਬਣਾਉਣ ਦੇ ਲਈ ਆਪਾਂ ਨੇ ਪਾਣੀ ਨੂੰ ਗਰਮ ਕਰ ਲਿਆ। ਗਰ ਪਾਣੀ ਗਰਮ ਕਰਨ ਤੋਂ ਬਾਅਦ ਆਪਾਂ ਪਹਿਲਾਂ ਇਹਦੇ ਵਿੱਚ ਗੁੜ ਪਾ ਦਾਂਗੇ। ਗੁੜ ਘੁਲ ਜੂਗਾ ਜਦ, ਹੁਣ ਆਪਣਾ ਗੁੜ ਘੁਲ ਚੁੱਕਿਆ ਅਤੇ ਹੁਣ ਆਪਾਂ ਪਾਵਾਂਗੇ ਆਪਣੀ ਲੇਟੀ। ਇਹਨੂੰ ਹੌਲੀ ਹੌਲੀ ਪਾਵਾਂਗੇ ਅਤੇ ਨਾਲ ਹੀ ਆਪਾਂ ਚੰਗੀ ਤਰ੍ਹਾਂ ਪਾਉਣ ਤੋਂ ਬਾਅਦ ਖੁਰਚਣਾ ਫੇਰ ਦਾਂਗੇ ਵਿੱਚ, ਵੀ ਗਰਮ ਪਾਣੀ ਦੇ ਵਿੱਚ ਪੈਣ ਕਾਰਨ ਕੋਈ ਗੱਠ ਨਾ ਰਹੇ ਅਤੇ ਅੱਗ ਦੇ ਉੱਤੇ ਇਹ ਚੰਗੀ ਤਰ੍ਹਾਂ ਰਿੱਝ ਜਾਵੇ ਅਤੇ ਸਾਰਾ ਇਹ ਵਧੀਆ ਬਣ ਜੇ, ਕਿਤੇ ਕੋਈ ਗੱਠ ਹੋ ਕੇ ਕੱਚੀ ਨਾ ਰਹੇ। ਤਾਂ ਇਸ ਤਰ੍ਹਾਂ ਆਪਾਂ ਸਾਰੇ ਹੀ ਚੰਗੀ ਤਰ੍ਹਾਂ ਖੁਰਚਣਾ ਫੇਰ ਦਾਂਗੇ ਅਤੇ ਇਹ ਆਪਣੀ ਹਿਲਾ ਕੇ ਚੰਗੀ ਤਰ੍ਹਾਂ ਇਹ ਰਿੱਝੂਗੀ। ਇਹਨੂੰ ਰਿੱਝਣ ਨੂੰ ਲੱਗ ਜੂਗਾ ਅੱਧਾ ਘੰਟਾ ਅਤੇ ਫਿਰ ਦਿਖਾਉਂਦੇ ਹਾਂ ਵੀ ਇਹਦੇ ਵਿੱਚ ਹੋਰ ਕੀ ਪਾਉਣਾ। ਨਾਲ ਹੀ ਆਪਾਂ ਪਾਇਆ ਇੱਕ ਗਲਾਸ ਜੋ ਤੇ ਸਰ੍ਹੋਂ ਦਾ ਤੇਲ। ਹੁਣ ਇਹਨੂੰ ਰਿੱਝ ਲੈਣ ਦਿੰਦੇ ਹਾਂ। ਹਾਂਜੀ, ਇਹ ਪੂਰੇ ਅੱਧੇ ਘੰਟੇ ਵਿੱਚ ਇਹ ਆਪਣੀ ਲੇਟੀ ਰਿੱਝ ਕੇ ਐਨ ਬਣ ਚੁੱਕੀ ਆ ਅਤੇ ਹੁਣ ਆਪਾਂ ਇਹਨੂੰ ਕਿਸੇ ਤਸਲੇ 'ਚ ਕੱਢ ਲਾਂਗੇ। ਹੁਣ ਇਹ ਲੇਟੀ ਠੰਡੀ ਹੋ ਚੁੱਕੀ ਆ, ਹੁਣ ਆਪਾਂ ਆਪਣੇ ਪਸ਼ੂ ਨੂੰ ਰੱਖ ਸਕਦੇ ਹਾਂ। ਇਸ ਤਰ੍ਹਾਂ ਨਾਲ ਤਾਂ ਪਸ਼ੂ ਖੁਸ਼ ਹੋ ਕੇ ਖਾ ਲੈਂਦੇ ਨੇ ਅਤੇ ਨਾਲ ਹੀ ਦੁੱਧ ਦੀ ਮਾਤਰਾ 'ਚ ਬਹੁਤ ਜ਼ਿਆਦਾ ਫਰਕ ਪਊਗਾ। ਜੇ ਇਹ ਗਾਂ ਜਿਸ ਤਰ੍ਹਾਂ ਅੱਠ ਲੀਟਰ ਦੁੱਧ ਤੋਂ ਮੈਂ ਚੌਦਾਂ ਲੀਟਰ ਤੱਕ ਲੈ ਆਈ ਇਸ ਨੂੰ ਇੰਨੀ ਕੁ ਖੁਰਾਕ ਦੇ ਨਾਲ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।